Very good. ਪੈਰ ਦੂਰ ਰੱਖ ਬਈ ਓਏ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Punjabi Film Production ਵੱਲੋਂ ਤੁਹਾਡਾ ਸਵਾਗਤ ਹੈ ਜੀ। ਸਾਡਾ ਅੱਜ ਦਾ ਬਲੌਗ ਹੈ ਜੀ ਪਿੰਡ ਪੱਕਾ ਕਲਾਂ। ਇੱਥੇ ਅਸੀਂ ਮਕਾਨ ਢਾਉਣ ਦਾ ਠੇਕਾ ਲਿਆ, ਤੁਹਾਨੂੰ ਅੱਗੇ ਅੱਗੇ ਵੀਡੀਓ 'ਚ ਦਿਖਾਵਾਂਗੇ।
ਪੁਰਾਣੇ ਖੁੰਡ ਵਿੱਚ ਹੈਗੇ ਆ ਜੀ।
ਠੀਕ ਆ, ਖੁੱਲ੍ਹ ਜਾ, ਖੁੱਲ੍ਹ ਜਾ, ਖੁੱਲ੍ਹ ਜਾ, ਖੁੱਲ੍ਹ ਜਾ, ਖੁੱਲ੍ਹ ਜਾ। ਦੋ ਲੱਗ ਗਈ ਆ ਬਈ ਇਹ।
ਅੱਜ ਦੇਖੋ ਬਈ ਨਵਾਂ ਕੰਮ ਫੜਿਆ ਤੇ ਬੇਤਰੀ ਰਹਿ ਹੋਈ ਜਾਂਦੀ ਆ।
ਇਹ ਆ ਬੰਦਾ ਪੁਰਾਣਾ ਖੁੰਡ।
ਕਿਉਂ ਦੇਖਦੇ ਆ ਉਹਦਾ ਕਰ।
ਧੜਕਾ ਮੇਰੇ ਕੋਲ ਆਉਂਦਾ ਤੇਰਾ ਧੜਕਾ। ਚੱਕ ਲਗੇ ਤੇਰਾ ਪੈਰ ਨਾ ਉਰਲੀ ਡਾਟ ਤੇ ਹੈਗਾ ਮਾੜਾ ਜਿਹਾ। Very good. ਮੈਂ ਤੈਨੂੰ ਚਾਲੀ ਆਖੇ ਪਹਿਲਾਂ ਚਾਲੀ ਚੱਕ ਲਗੇ, ਤੂੰ ਪਹਿਲੀ ਕਰਤਾ ਕੰਮ।
ਉਹ ਕਾ ਉੱਤੀ ਵੀ ਆ ਕੋਈ ਨਾ ਖੜੀ ਆ।
ਓਏ ਗ- ਗੱਲ ਸੁਣ, ਹੈਲੋ, ਆ ਮੂਰੇ ਨਾ ਹੋ ਜੀ। ਹਾਂ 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 ਹਾਂ, ਇਹ ਤੇ ਮਾਰ। ਇੱਧਰ ਕੋਈ ਨਾ ਕਲੰਨਾ ਤੇ ਉਧਰ ਦੀ ਆਇਆ।
ਉਹ ਇੱਧਰ ਹੀ ਆਉਣਾ ਪੈਣਾ ਮੈਂ। ਭਾਣਾ ਚਾਬੀ ਪਈ ਆ ਥੱਲੇ।
ਚਾਲੀ ਨਾ ਸੱਟ ਫਿਰ।
ਬਿੰਦਰਾ ਥੱਲੇ ਜਾ। ਛਾਲ ਮਾਰ।
ਉੱਥੋਂ ਹੀ ਵਗ ਜਾ, ਉੱਥੋਂ ਹੀ ਉਤਰੇ।
ਉਹ ਤੇ ਉਹ ਕੰਧ ਤੇ ਚੜ ਕੇ ਉਹ ਤੂੜੀ ਤੇ ਉਤਰਿਆ। ਇੱਧਰ ਆ ਜਾ, ਉਰੇ ਆ ਜਾ।
ਓਏ ਓਏ, ਤੂੰ ਪੈਰ ਨਾਲ ਡਿੱਗ ਜੂਗਾ ਮੜੇ ਵਾਲੀ। ਤੂੰ ਚੱਕ, ਤੂੰ ਤਾਂ ਨਹੀਂ ਚੱਕਣਾ, ਮਾਰ ਦੂੰਗਾ। ਤੂੰ ਤੇਰੇ ਤੋਂ ਕਾਹਨੂੰ ਡਰਦਾ ਹੈ? ਹਾਂ, ਹੁਣ ਤਾਂ ਫਿਰ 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 ਲੈ ਹੁਣ ਹੁਣ ਤਾਂ ਵਗ ਜਾ।
ਲਓ ਵੀ ਮਿੱਤਰੋ, ਭਿੜ ਗਏ ਸਾਂ ਨਾਲ ਨਾ ਵਗ ਜੀ ਕੰਧ ਦੇ, ਪੈਰ ਦੂਰ ਰੱਖ ਬਈ ਓਏ। ਕਹਿੰਦੇ ਵੀ ਮੁੰਡੇ ਨੇ ਗਰਦੋ ਗਰਦ ਕਰਤਾ ਘਰ।
ਮੰਨਦਾ ਹੈ? ਤੂੰ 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 ਤੂੰ
ਬਾਬਾ ਭੱਜ ਕੇ ਆਇਆ ਵੀ ਕੀ ਹੋ ਗਿਆ?
ਹਾਂ,
ਹਾਂ, ਕੀ? ਨਾ ਨਾ ਨਾ, ਹਾਂ,
ਕੱਲੇ ਨੇ ਲਾਇਆ ਮੈਂ, ਕੱਲੇ ਨੇ, ਕੱਲੇ ਨੇ ਲਾਇਆ ਧੱਕਾ ਮੈਂ।
ਵਾਹ ਯਾਰ, ਕੀ ਬਾਤ ਹੈ, ਕੱਲੇ ਨੇ ਧੱਕਾ ਲਾਇਆ।